ਗੁਰਚਰਨ ਸਿੰਘ ਬਨਵੈਤ ਨਾਮ ਦੇ ਇੱਕ ਬਜ਼ੁਰਗ, 77 ਸਾਲਾਂ ਦੇ, ਜਿਨ੍ਹਾਂ ਦਾ ਕਹਿਣਾ ਕਿ ਲਗਭਗ 50 ਸਾਲ ਤੋਂ ਉਹ ਕੈਨੇਡੀਅਨ ਸਿਟੀਜ਼ਨ ਨੇ, ਨਾਗਰਿਕ ਨੇ ਕੈਨੇਡਾ ਦੇ, ਤੇ ਉਹ ਕਹਿੰਦੇ ਨਵੇਂ ਸਾਲ ਤੋਂ ਪਹਿਲਾਂ ਉਹ ਤੁਰੰਤ ਨਵਾਂ ਸਾਲ ਦੇ ਐਨ ਪਹਿਲੀ ਰਾਤ ਟਾਈਪ ਦਾ ਉਹ ਆਏ, ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਰੋਕ ਲਿਆ ਗਿਆ, ਇੱਕ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਗਿਆ, ਬਾਹਰ ਜਿੰਦਾ ਲਾ ਕੇ ਦੋ ਸਿਕਿਉਰਿਟੀ ਵਾਲੇ ਖੜਵਾ ਦਿੱਤੇ ਗਏ। ਨਾ 36 ਘੰਟੇ ਲੱਗੇ। ਬਾਈਪਾਸ ਸਰਜਰੀ ਉਹ ਕਹਿੰਦੇ ਉਹਨਾਂ ਦੀ ਹੋ ਚੁੱਕੀ ਹੈ, ਹੋਰ ਕਈ ਬਿਮਾਰੀਆਂ, ਇਸ ਬਜ਼ੁਰਗੀ ਦੇ ਵਿੱਚ ਕਈ ਬਿਮਾਰੀਆਂ ਜਿਸ ਲੈਵਲ ਤੇ ਹੁੰਦੀਆਂ ਨੇ, ਇਹਦੇ ਬਾਵਜੂਦ ਨਾ ਖਾਣਾ ਖਾਣ ਦਿੱਤਾ ਤੇ ਨਾ 36 ਘੰਟੇ ਕੋਈ ਦਵਾਈ ਲੈਣ ਦਿੱਤੀ। ਹੁਣ ਇਹ ਉਹਨਾਂ ਨੇ ਵਾਪਸ ਜਾ ਕੇ ਕੈਨੇਡੀਅਨ ਬ੍ਰਾਡਕਾਸਟਿੰਗ ਜਿਹੜੀ ਨਿਊਜ਼ ਦਾ ਇੱਕ ਪਲੇਟਫਾਰਮ ਹੈ ਵੱਡਾ ਕੈਨੇਡਾ ਦਾ, ਉਹਦੇ ਨਾਲ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਇਹ ਸਾਰੇ ਖੁਲਾਸੇ ਕੀਤੇ ਨੇ। ਔਰ ਉਹ CBC ਜਿਹੜੀ ਹੈ, ਉਹਨੇ ਇਹ ਵੀ ਕਿਹਾ ਕਿ ਉਹਨਾਂ ਨੇ ਇੰਡੀਅਨ ਹਾਈ ਕਮਿਸ਼ਨ ਨਾਲ ਵੀ ਕੰਟੈਕਟ ਕੀਤਾ ਤੇ ਭਾਰਤ ਸਰਕਾਰ ਨਾਲ ਵੀ ਕੰਟੈਕਟ ਕੀਤਾ, ਮੇਲ ਦੇ ਜ਼ਰੀਏ ਵੀ ਵੱਖ-ਵੱਖ ਮਾਮਲਿਆਂ 'ਚ ਕਿ ਤੁਹਾਡਾ ਕਮੈਂਟ ਕੀ ਹੈ। ਉਹ ਕਹਿੰਦੇ ਨੇ ਇਹ ਕਮੈਂਟ ਤੇ ਉਹਨਾਂ ਨੇ ਕੋਈ ਵੀ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ। ਤੇ ਇਸ ਮਸਲੇ ਨੂੰ ਲੈ ਕੇ ਕੈਨੇਡਾ ਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਵਕੀਲ ਜਾਂ ਬਾਕੀ ਸਿੱਖ ਹਿੱਤਾਂ ਨੂੰ ਕਵਰ ਕਰਨ ਵਾਲੇ ਕੋਈ ਹਿਊਮਨ ਰਾਈਟਿਸਟ ਨੇ, ਉੱਥੇ ਇਹ ਅੱਛੀ ਖਾਸੀ ਚਰਚਾ ਦਾ ਵਿਸ਼ਾ ਬਣਿਆ ਹੋਇਆ। ਔਰ ਇਸ ਤਾਜ਼ਾ ਮਾਮਲੇ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਕੀ ਭਾਰਤ ਦੇ ਵਿੱਚ ਬਲੈਕ ਲਿਸਟ, ਜਿਹਨੂੰ ਕਾਲੀ ਸੂਚੀ ਕਿਹਾ ਜਾਂਦਾ ਸੀ, ਜਿਹੜੀ ਮਿਲੀਟੈਂਸੀ ਦੇ ਦੌਰਾਨ ਬਣੀ ਸੀ, ਉਦੋਂ ਬਾਅਦ ਦੁਬਾਰਾ ਰਿਵਾਈਵ ਹੋ ਗਈ ਹੈ। ਅਜੇ ਤੱਕ ਉਹ ਗੁਰਚਰਨ ਸਿੰਘ ਦਾ ਕਹਿਣਾ ਹੈ ਕਿ ਉਹ ਲਗਾਤਾਰ ਰੂਟੀਨ 'ਚ ਭਾਰਤ ਆਉਂਦਾ ਜਾਂਦਾ ਰਿਹਾ ਲਗਾਤਾਰ 50 ਸਾਲ ਤੋਂ, ਕਿਉਂਕਿ ਉਹ ਉੱਥੋਂ ਦਾ ਸਿਟੀਜ਼ਨ ਹੈ। ਉਹਨਾਂ ਨੇ ਇੱਕ ਚੈਰਿਟੀ ਦੇ ਤੌਰ ਤੇ ਇੰਟਰਨੈਸ਼ਨਲ ਪੰਜਾਬੀ ਜਿਹੜੀ ਫਾਊਂਡੇਸ਼ਨ ਬਣਾਈ ਹੋਈ ਹੈ, ਜਿਹਦੇ ਆਧਾਰ ਤੇ ਉਹਨਾਂ ਦਾ ਆਉਣਾ ਜਾਣਾ ਰੂਟੀਨ ਦੇ ਵਿੱਚ ਹੈ। ਪਹਿਲੀ ਵਾਰ ਇੰਨੇ ਸਾਲਾਂ ਦੇ ਵਿੱਚ ਉਹਨਾਂ ਨਾਲ ਇਹ ਵਿਵਹਾਰ ਕੀਤਾ ਗਿਆ ਔਰ ਵਿਵਹਾਰ ਹੋਇਆ। ਉਹ ਇਹ ਕਹਿੰਦੇ ਨੇ, ਹੁਣ ਮੈਨੂੰ ਅਜੇ ਵੀ ਇਹ ਨਹੀਂ ਪਤਾ ਕਿ ਇਹ ਇੱਕ ਵਾਰ ਸੀ ਜਾਂ ਮੇਰਾ ਜਿਹੜਾ ਇੰਡੀਅਨ ਓਵਰਸੀਜ਼ ਇੱਕ ਵੀਜ਼ਾ ਜਿਹੜਾ ਜਿਸ ਲੈਵਲ ਦੇ ਉੱਤੇ ਹੁੰਦਾ, ਜਿਸ ਲੈਵਲ ਤੇ ਮਲਟੀਪਲ ਜਦ ਮਰਜ਼ੀ ਆਓ ਜਾਓ ਦਾ ਇੱਕ ਸਟੇਟਸ ਹੁੰਦਾ, ਉਹ ਹਜੇ ਕਾਇਮ ਹੈ ਜਾਂ ਨਹੀਂ ਕਾਇਮ ਹੈ। ਕੀ ਮੈਂ ਆਪਣੀ ਜਿਹੜੀ ਜਨਮ ਭੂਮੀ ਹੈ ਜਾਂ ਮਾਤ ਭੂਮੀ ਹੈ, ਉੱਥੇ ਦੁਬਾਰਾ ਜਾ ਸਕੂੰਗਾ ਬਿਨਾਂ ਕਿਸੇ ਰੁਕਾਵਟ ਦੇ ਜਾਂ ਨਹੀਂ ਜਾ ਸਕੂੰਗਾ? ਅਜੇ ਇਹ ਕੰਮ ਹਨੇਰੇ 'ਚ ਨੇ। ਇਹ ਗੁਰਚਰਨ ਸਿੰਘ ਬਨਵੈਤ ਦੀ ਆਪਣੀ ਵਿਥਿਆ ਉਸ ਪੱਧਰ ਦੇ ਉੱਤੇ ਹੈਗੀ ਹੈ।
ਇਹਦੇ ਨਾਲ ਉਹਨਾਂ ਦੇ ਵਕੀਲ ਨੇ ਤੇ ਹੋਰਾਂ ਨੇ ਵੀ ਆਪਣੇ ਬਿਆਨ ਕੋਟ ਕਰਵਾਏ ਨੇ ਇਸ ਸਾਰੇ ਮਾਮਲੇ ਦੇ ਵਿੱਚ। ਇਹ ਕਹਿੰਦੇ ਨੇ ਕਿ ਦੋਨੋਂ ਦੇਸ਼ਾਂ ਦੇ ਤਾਲੁਕਾਤ ਜਿਹੜੇ ਨੇ 2023 ਤੋਂ ਵਿਗੜਨੇ ਸ਼ੁਰੂ ਹੋਏ ਨੇ ਇੱਕ ਲੈਵਲ ਦੇ ਉੱਤੇ। ਗੁਰਚਰਨ ਸਿੰਘ ਕਹਿੰਦੇ ਨੇ ਕਿ ਉਹਨਾਂ ਨੂੰ ਇੱਕ ਅਧਿਕਾਰੀ ਨੇ, ਇੰਡੀਅਨ ਅਧਿਕਾਰੀ ਨੇ ਖਾਲਿਸਤਾਨੀ ਵੀ ਕਿਹਾ, ਹਾਲਾਂਕਿ ਉਹਨਾਂ ਦਾ ਰਿਕਾਰਡ ਜਾਂ ਕੁਝ ਬਿਨਾਂ ਦੇਖੇ, ਬਿਨਾਂ ਗੱਲ ਤੋਂ। ਤੇ ਉਹ 2023 ਚ ਜਦੋਂ ਜਸਟਨ ਟਰੂਡੋ ਨੇ, ਜਿਹੜੇ ਇਹ ਤੋਂ ਪਹਿਲਾਂ ਪ੍ਰਾਈਮ ਮਿਨਿਸਟਰ ਕੈਨੇਡਾ ਦੇ ਹੈ ਨੇ, ਰਿਜ਼ਾਈਨ ਕੀਤਾ ਹੋਇਆ, ਉਹਨਾਂ ਨੇ ਆਪਣੇ ਪਾਰਲੀਮੈਂਟ 'ਚ ਕਿਹਾ ਸੀਗਾ ਕਿ ਹਰਦੀਪ ਸਿੰਘ ਨਿੱਜਰ ਦਾ ਕਤਲ ਦੇ ਵਿੱਚ ਇੰਡੀਅਨ ਏਜੰਸੀਜ਼ ਦੀ ਭੂਮਿਕਾ ਦੇ ਉਹਨਾਂ ਕੋਲ ਸਬੂਤ ਨੇ। ਤੇ ਉਦੋਂ ਤੋਂ ਲੈ ਕੇ ਫਿਰ 2024 ਦੇ ਵਿੱਚ ਦੁਬਾਰਾ ਇਹ ਮੁੱਦਾ ਖੜ੍ਹਾ ਹੋ ਗਿਆ। ਡਿਪਲੋਮੈਟਿਕਲੀ ਇੱਧਰਲੇ ਉੱਧਰਲੇ 6 ਉਹਨਾਂ ਨੇ ਕੱਢੇ, 6 ਇੱਧਰੋਂ ਕੱਢੇ। ਉਹ ਲਗਾਤਾਰ ਵਿਵਾਦ ਦੇ ਵਿੱਚ ਨੇ, ਇੱਕ ਦੂਜੇ ਨੂੰ ਕਿਵੇਂ ਦੇਖਣਾ ਹੈ। ਖਾਸ ਤੌਰ ਤੇ ਜਿਹੜਾ ਇੱਕ ਇਹ ਨਜ਼ਰੀਆ ਵਿਕਸਿਤ ਹੋ ਰਿਹਾ ਹੈ ਇੱਥੇ ਕਿ ਉੱਥੇ ਕੈਨੇਡੀਅਨ ਗਵਰਨਮੈਂਟ ਜਿਹੜੀ ਹੈ ਉਹ ਜਿਹੜੇ ਖਾਲਿਸਤਾਨੀ ਜਾਂ ਅਲੱਗ ਰਾਜ ਦੀ ਧਾਰਨਾ ਦੀ ਗੱਲ ਕਰਦੇ ਨੇ, ਉਹਨਾਂ ਨੂੰ ਸ਼ਹਿ ਦੇ ਰਹੀ ਹੈ, ਸ਼ੈਲਟਰ ਦੇ ਰਹੀ ਹੈ, ਭਾਰਤ ਦੇ ਖਿਲਾਫ ਉੱਥੇ ਸਾਜ਼ਿਸ਼ ਕਰਨ ਨੂੰ ਇੱਕ ਮੌਕਾ ਪ੍ਰਦਾਨ ਕਰ ਰਹੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਇੱਕ ਤਾਂ ਉਹ ਕਹਿੰਦੇ ਬਹੁਤ ਬੜੇ ਪੱਧਰ ਦੇ ਉੱਤੇ ਹੁਣ ਇੱਕ ਗੱਲ ਹੋਣੀ ਸ਼ੁਰੂ ਹੋ ਗਈ ਹੈ ਕਿ ਵੀਜ਼ਾ ਲੈਣ 'ਚ ਦਿੱਕਤਾਂ, ਜਾਣ ਆਉਣ 'ਚ ਦਿੱਕਤਾਂ, ਤੇ ਇਹੋ ਜਿਹੇ ਜੇ ਇੱਕੋ ਦੁੱਕਾ ਘਟਨਾਕ੍ਰਮ ਹੋਰ ਹੁੰਦੇ ਨੇ ਜਿਹੜੇ ਕਿ ਪਹਿਲਾਂ ਵੀ ਹੋ ਚੁੱਕੇ ਨੇ, ਤਾਂ ਬਹੁਤ ਸਾਰੇ ਲੋਕਾਂ ਦੇ ਦਿਮਾਗਾਂ ਦੇ ਵਿੱਚ ਇੱਕ ਡਰ ਤੇ ਸਹਿਮ ਬੈਠ ਜਾਣਾ ਲਾਜ਼ਮੀ ਹੈ ਕਿ ਉਹ ਆਉਣਗੇ ਜਾਂ ਨਹੀਂ ਆਉਣਗੇ। ਕਈ ਨਾ ਆਉਣ ਨੂੰ ਹੀ ਤਰਜੀਹ ਦੇਣਗੇ ਉਸ ਪੱਧਰ ਦੇ ਉੱਤੇ। ਇਹ ਬਹੁਤ ਬੜੇ ਮਾਮਲੇ ਨੇ। ਇਹਨਾਂ ਮਾਮਲਿਆਂ ਨੂੰ ਭਾਵੇਂ ਦੂਸਰੇ ਮਾਮਲੇ ਵੱਡੇ ਇੰਟਰਨੈਸ਼ਨਲ ਸੰਬੰਧਾਂ ਦੇ ਆਪਣੀ ਜਗ੍ਹਾ ਨੇ, ਪਰ ਕੁਝ ਹਿਊਮਨ ਰਾਈਟਸ ਦੇ ਦਾਇਰੇ ਦੇ ਮੁੱਦੇ ਹੁੰਦੇ ਨੇ। ਇਹਨਾਂ ਮੁੱਦਿਆਂ ਨੂੰ ਕੈਨੇਡੀਅਨ ਸਰਕਾਰ ਨਾਲ ਤੇ ਗਵਰਨਮੈਂਟ ਆਫ ਇੰਡੀਆ ਨਾਲ ਕੌਣ ਉਠਾਏਗਾ? ਕੀ ਸਾਡੇ ਕੋਲ ਪੰਜਾਬ ਦੀ ਲੀਡਰਸ਼ਿਪ ਉਸ ਪਾਏ ਦੀ ਹੈ? ਕੀ ਸਿੱਖ ਲੀਡਰਸ਼ਿਪ ਉਸ ਪਾਏ ਦੀ ਹੈ? ਕੋਈ ਇੰਸਟੀਚਿਊਸ਼ਨ ਦਾ ਲੈਵਲ ਉਹ ਬਚਿਆ ਜਿਹੜੇ ਇਹੋ ਜਿਹੇ ਮੁੱਦਿਆਂ ਨੂੰ ਉਠਾ ਕੇ ਨਾਰਮਲਾਈਜ਼ ਕਰਨ ਦੀ, ਇਹਨਾਂ ਸਮੱਸਿਆਵਾਂ ਨੂੰ ਦੂਰ ਕਰਨ ਦੀ ਟਰਾਈ ਕਰਨ? ਔਰ ਉਹ ਇਹ ਬੜਾ ਵੱਡਾ ਕ੍ਰਾਈਸਿਸ ਜਿਹੜਾ ਲੀਡਰਸ਼ਿਪ ਦੀ ਅਣਹੋਂਦ ਹੁੰਦੀ ਆ, ਉਸ ਪੱਧਰ ਦੀ ਲੀਡਰਸ਼ਿਪ ਦੀ ਅਣਹੋਂਦ ਜਿਨ੍ਹਾਂ ਦੀ ਗੱਲ ਸੁਣੀ ਜਾਂਦੀ ਹੋਵੇ ਵੱਡੇ ਪਲੇਟਫਾਰਮਾਂ ਦੇ ਉੱਤੇ, ਇਹ ਕਾਫੀ ਜ਼ਿਆਦਾ ਤਕਲੀਫਦੇਹ ਹੋਏਗੀ। ਜਿਹੜੇ ਭਾਰਤ ਦੇ ਵਿੱਚੋਂ ਗਏ ਆਬਾਦੀ ਹੈ ਵੱਖ-ਵੱਖ ਦੇਸ਼ਾਂ 'ਚ, ਖਾਸ ਤੌਰ ਤੇ ਕੈਨੇਡਾ ਦੇ ਵਿੱਚ, ਜੇਕਰ ਕੋਈ ਬਾਂਹ ਫੜਨ ਵਾਲਾ ਨਾ ਹੋਵੇ ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਗੱਲ ਹੈ ਤੇ ਇੱਕ ਬੜਾ ਖੁਲਾਸਾ ਵੀ ਹੈ ਕਿ ਕਿਸ ਤਰੀਕੇ ਦੇ ਨਾਲ ਟਰੀਟ ਫਿਰ ਉਹ ਕੀਤੇ ਜਾਣਗੇ।
ਵੈਸੇ ਵੀ ਪੰਜਾਬ ਦੇ ਮੈਂਬਰ ਪਾਰਲੀਮੈਂਟਾਂ ਦਾ, ਚਾਹੇ ਉਹ ਰਾਜ ਸਭਾ, ਲੋਕ ਸਭਾ ਦੇ ਨੇ, ਹੋਰ ਵੀ ਦੇਸ਼ ਦੇ ਵਿੱਚ ਜਿਹੜੇ ਜੈਨੂਅਨ ਲੋਕ ਨੇ, ਜਿਹੜੇ ਚੁਣੇ ਗਏ ਨੁਮਾਇੰਦੇ ਨੇ, ਉਹਨਾਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਇਹੋ ਜਿਹੇ ਮਾਮਲਿਆਂ ਨੂੰ ਉਹ ਭਾਰਤ ਸਰਕਾਰ ਦੇ ਉਸ ਲੈਵਲ ਤੇ ਵੀ ਵਿਚਾਰਨ, ਇੱਕ ਗੱਲ ਉਸ ਗੱਲ ਤੇ ਤੋਰਨ ਕਿ ਬਾਕੀ ਸੰਬੰਧਾਂ ਦਾ ਮਾਮਲਾ ਅਲੱਗ ਹੈ, ਪਰ ਜਿਹੜੇ ਮਨੁੱਖੀ ਅਧਿਕਾਰਾਂ ਦੇ ਸਵਾਲ ਦੇ ਵਿੱਚ ਲੋਕਾਂ ਦੇ ਦਿਮਾਗਾਂ ਦੇ ਵਿੱਚ ਸਹਿਮ ਤੇ ਡਰ ਬਣ ਜਾਊਗਾ, ਤਾਂ ਇਹਦਾ ਲਾਸ, ਇਹਦਾ ਨੁਕਸਾਨ ਕੇਵਲ ਉਹਨਾਂ ਬੰਦਿਆਂ ਨੂੰ ਹੀ ਨਹੀਂ ਹੋਣਾ, ਬਲਕਿ ਇੱਥੋਂ ਦੀ ਧਰਤੀ, ਇੱਥੇ ਦੇ ਲੋਕਾਂ ਤੇ ਇੱਥੋਂ ਦੀ ਇਕਨੋਮੀ ਨੂੰ ਵੀ ਹੋਣਾ। ਇਹ ਗੱਲ ਦੇਖਣ ਪਰਖਣ ਵਾਲੀ।